ਕਿਸਾਨ ਦੋਸਤੋ, ਪਿਛਲੀ ਵੀਡੀਓ 'ਚ ਆਪਾਂ ਗੱਲ ਕੀਤੀ ਸੀਗੀ ਕਿ ਬਿਨਾਂ ਕੁਛ ਪਾਏ ਝੋਨੇ ਨੇ ਦੇਖੋ ਕਿਵੇਂ ਫੁਟਾਰ ਕੀਤੀ ਹੈ, ਕਿਸਾਨਾਂ ਦੀ ਫੀਡਬੈਕ ਹੈ। ਪਰ ਯਾਰ ਇਹ ਗੱਲ ਸੋਚਣ ਵਾਲੀ ਹੈ ਕਿ ਇੰਨਾ ਮਾਲ ਹਰ ਕੋਈ ਦੁਕਾਨਦਾਰ ਵੇਚੀ ਜਾਂਦਾ ਹੈ, ਹਰ ਕੋਈ ਬੰਦਾ ਖੇਤਾਂ 'ਚ ਪਵਾਈ ਜਾਂਦਾ ਹੈ, ਕੀ ਸਾਰੇ ਬੰਦੇ ਬੇਈਮਾਨ ਹੈ? ਐਂ ਤਾਂ ਨਹੀਂ ਹੋ ਸਕਦਾ ਯਾਰ। ਕੋਈ ਦੋ ਚਾਰ ਬੰਦੇ ਮਾੜੇ ਹੋ ਸਕਦੇ ਹੈ, ਪੰਜ ਬੰਦੇ ਮਾੜੇ ਹੋ ਸਕਦੇ ਹੈ, ਕੋਈ ਲਾਲਚੀ ਬੰਦੇ ਹੋ ਸਕਦੇ ਆ, ਲਾਲਚ ਵਾਲਾ ਸਮਾਨ ਦੋ ਪੈਸੇ ਵੱਧ ਪ੍ਰੋਫਿਟ ਕਰਕੇ ਵੇਚ ਰਹੇ ਹੋਣਗੇ, ਪਰੰਤੂ ਇੰਨੀ ਧੜਾਧੜ ਸਮਾਨ ਕਿਵੇਂ ਵਿਕ ਰਿਹਾ? ਜੇ ਤੁਸੀਂ ਇਹਦੇ ਪੜਤਾਲ ਕਰੋਗੇ, ਗੌਰ ਨਾਲ ਦੇਖੋਗੇ ਤਾਂ ਤੁਹਾਡੇ ਸਾਹਮਣੇ ਇੱਕ ਚੀਜ਼ ਹੋਰ ਆਊਗੀ। ਇਹ ਮਸਲਾ ਕਿਸੇ ਇੱਕ ਬੰਦੇ ਦੇ ਨਾਲ ਨਹੀਂ ਹੱਲ ਹੋਣਾ। ਜੇ ਇਹਨੂੰ ਹੱਲ ਕਰਨਾ ਹੈ ਤਾਂ ਲੰਬ ਵੱਡੀ ਕੋਸ਼ਿਸ਼ ਕਰਨੀ ਪਏਗੀ। ਮਸਲਾ ਕੀ ਪਹਿਲਾਂ ਇਹ ਦੇਖ ਲਓ। ਇੱਕ ਕੰਪਨੀ ਦਾ ਇੱਕ ਪ੍ਰੋਡਕਟ ਬਹੁਤ ਸਿਰਾ ਹੈ, ਜਿਹਦੀ ਬਾਜ਼ਾਰ 'ਚ ਬਹੁਤ ਜ਼ਿਆਦਾ ਡਿਮਾਂਡ ਹੈ। ਮੈਂ ਕੰਪਨੀ ਦਾ ਨਾਮ ਨਹੀਂ ਲਵਾਂਗਾ। ਡੀਲਰ ਨੂੰ ਸਾਫ਼ ਕਿਹਾ ਜਾਂਦਾ ਕਿ ਜੇ ਇਹਦੇ ਨਾਲ ਤੂੰ ਆਹ ਚੀਜ਼ ਲਏਗਾ ਤਾਂ ਤੈਨੂੰ ਇਹ ਪ੍ਰੋਡਕਟ ਮਿਲੇਗਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਕੀ ਕਿਹਾ ਹੈ ਕਿ ਨੈਨੋ urea ਅਸੀਂ ਜਿਹੜਾ ਹੈਗਾ ਕਣਕ ਦੇ ਵਿੱਚ ਜਿਹੜਾ ਹੈਗਾ ਨਹੀਂ ਵਰਤਣੀ, ਕਿਉਂਕਿ ਇਹਦੇ ਨਾਲ ਕੀ ਕੀ ਨੁਕਸਾਨ ਹੁੰਦੇ ਆ, ਸਾਰਾ ਉਹਨਾਂ ਨੇ ਬੜੀ ਡਿਟੇਲ ਰਿਪੋਰਟ ਜਾਰੀ ਕੀਤੀ ਹੈ। ਪਰੰਤੂ ਜੇ ਤੁਸੀਂ ਸਹਿਕਾਰੀ ਸਭਾ ਦੇ ਸੈਕਟਰੀ ਨਾਲ ਗੱਲ ਕਰਦੇ ਹੋ, ਉਹ ਆਪਣਾ ਦੁੱਖ ਰੋਂਦਾ ਹੈ, ਉਹਦੀਆਂ ਆਪਣੀਆਂ ਮਜਬੂਰੀਆਂ ਉੱਥੇ ਕੁਝ ਖੜ੍ਹੀਆਂ ਹੋ ਜਾਂਦੀਆਂ ਹਨ। ਮੈਂ ਇਹ ਨਹੀਂ ਕਹਿੰਦਾ, ਮੈਂ ਕੋਈ ਸਹਿਕਾਰੀ ਸਭਾ ਦੇ ਸੈ ਸੈਕਟਰੀ ਦੀ ਮੈਂ ਜਿਹੜਾ ਪੱਖ ਨਹੀਂ ਲੈ ਰਿਹਾ, ਇਹ ਕੁਛ ਜਗ੍ਹਾ 'ਤੇ ਅਲੱਗ ਗੱਲ ਹੋਏਗੀ। ਮੈਂ ਇਹ ਸਿਰਫ ਇਸ ਚੀਜ਼ ਦੀ ਗੱਲ ਕਰ ਰਿਹਾ ਜੀ, tagging ਆ ਰਹੀ ਹੈ। ਜੇ ਮੈਂ ਡੀਲਰ ਦੀ ਗੱਲ ਕਰਦਾ, ਡਿਸਟਰੀਬਿਊਟਰ ਦੀ ਗੱਲ ਕਰਦਾ, ਸਟਾਕਿਸਟ ਦੀ ਗੱਲ ਕਰਦਾ, ਉਹ ਕਹਿ ਰਿਹਾ ਕਿ ਜੀ ਬਾਜ਼ਾਰ ਦੇ ਵਿੱਚ ਫਲਾਨੀ ਖਾਦ ਦੀ ਸ਼ੋਰਟੇਜ ਹੈ, ਇੱਥੇ dap ਦੀ ਸ਼ੋਰਟੇਜ ਹੈ, ਅਤੇ dap ਮੈਨੂੰ ਗੱਡੀ ਤਾਂ ਮਿਲੇਗੀ ਜੇਕਰ ਮੈਂ ਉਹਦੇ ਨਾਲ ਇਹ ਇਹ ਸਮਾਨ ਖਰੀਦਾਂਗਾ। ਅਤੇ ਜਿਹੜਾ ਇਹ ਸਮਾਨ ਖਾਦ ਦੇ ਨਾਲ ਟੈਗ ਹੋ ਕੇ ਆਇਆ ਹੈ, ਜੇ urea ਦੀ ਸ਼ੋਰਟ ਤਾਂ urea ਦੇ ਨਾਲ tagging ਹੋ ਕੇ ਆ ਗਈ, ਉਹ ਹੁਣ ਉਹਨੇ ਆਪਦੇ ਘਰੇ ਤਾਂ ਰੱਖਣਾ ਨਹੀਂ ਬਈ, ਇਹ ਗੱਲ ਤਾਂ ਤੁਸੀਂ ਸਮਝ ਲਓ। ਉਹ ਚੀਜ਼ ਆਖਰ ਉਹਨੇ ਕਿਸਾਨ ਦੇ ਖੇਤ ਤੱਕ ਲੈ ਕੇ ਜਾਣੀ ਹੈ। ਭਾਵੇਂ ਕਿ ਜਿੰਨੀ ਦੇਰ ਤੱਕ ਕਿਸਾਨ ਵਿਰੋਧ ਨਹੀਂ ਕਰਦਾ ਓਨੀ ਦੇਰ ਤੱਕ ਉਹਨੂੰ ਵੀ ਹੈ ਕੋਈ ਨਹੀਂ ਯਾਰ ਆ ਲੈਣ ਦੇ, ਖਾਦ ਤਾਂ ਮੈਂ ਦੇਵਾਂਗਾ ਨਾ ਲੋਕਾਂ ਨੂੰ, ਇਹ ਤਾਂ ਮੈਂ ਕੱਢ ਹੀ ਦੇਣੀ ਹੈ। ਅਤੇ ਜਿੱਥੇ ਕਿਤੇ ਵਿਰੋਧ ਹੁੰਦਾ ਉੱਥੇ ਹੁੰਦਾ ਕੀ ਹੈ, ਕਿਸਾਨ ਅਤੇ ਦਵਾਈ ਵਿਕਰੇਤਾ ਦੋਵੇਂ ਆਹਮੋ ਸਾਹਮਣੇ ਹੁੰਦੇ ਆ, ਵਿੱਚੇ ਕਈ ਵਾਰੀ ਮੇਰੇ ਅੱਗੇ ਵੀ ਆਹਮੋ ਸਾਹਮਣੇ ਹੋ ਜਾਂਦਾ ਹੈ। ਤਾਂ ਇਸ ਸਥਿਤੀ ਨੂੰ ਜੇ ਕੰਟਰੋਲ ਕਰਨਾ ਹੈ ਤਾਂ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹ ਮਸਲਾ ਕੋਈ ਛੋਟਾ ਨਹੀਂ ਹੈਗਾ। ਕਰੋੜਾਂ ਰੁਪਈਏ ਦੀਆਂ ਦਵਾਈਆਂ, ਜਿਵੇਂ ਕਿ ਕਰੋੜਾਂ ਤੋਂ ਹੀ ਫਿਗਰ ਵੱਧ ਜਾਏਗੀ, ਜਿਹੜੀਆਂ ਕਿ ਇਸ ਤਰੀਕੇ ਨਾਲ ਵਿਕ ਰਹੀਆਂ। ਆਹ ਦੇਖਿਓ ਅੱਗੇ ਕਿੰਨਾ tagging ਦੇ ਉੱਪਰ ਕੀ ਕੁਛ ਹੋਏਗਾ। ਪੰਜਾਬ ਸਰਕਾਰ ਹਦਾਇਤਾਂ ਜਾਰੀ ਕਰੂਗੀ, ਕੋਈ ਡਿਸਟਰੀਬਿਊਟਰ ਕੋਈ ਡੀਲਰ tagging ਨਹੀਂ ਕਰੇਗਾ। ਪਰੰਤੂ ਯਾਰ ਜਿਹੜੀ ਡਿਸਟਰੀਬਿਊਟਰ ਦੇ ਕੋਲੇ, ਡੀਲਰ ਦੇ ਕੋਲੇ ਪਿੱਛੋਂ tagging ਹੋ ਕੇ ਆ ਗਈ, ਉਹ ਤਾਂ ਉਹਨੇ ਵੇਚਣੀ ਹੈ।
ਤਾਂ ਇਹਦੇ ਲਈ ਜੇ ਸਾਡੀਆਂ ਕਿਸਾਨ ਯੂਨੀਅਨ ਕਾਹਦੇ ਵਾਸਤੇ ਹੈ? ਕਿਸਾਨਾਂ ਦੇ ਭਲੇ ਵਾਸਤੇ ਹੈ, ਕਿਸਾਨਾਂ ਦੇ ਲੜਨ ਵਾਸਤੇ ਹੈ। ਤਾਂ ਕਿਸਾਨ ਯੂਨੀਅਨਸ ਨੂੰ ਇਕੱਠੇ ਹੋ ਕੇ ਜਿਹੜੀ ਪਿੱਛੋਂ ਖਾਦਾਂ ਦੇ ਨਾਲ ਜਾਂ ਇੱਕ ਪ੍ਰੋਡਕਟ ਦੇ ਨਾਲ ਚਾਰ ਪ੍ਰੋਡਕਟ ਧੱਕੇ ਦੇ ਨਾਲ ਦੁਕਾਨਾਂ 'ਤੇ ਆ ਰਹੇ ਹੈ ਜਾਂ ਸੁਸਾਇਟੀ ਦੇ ਵਿੱਚ ਆ ਰਹੇ ਹੈ, ਉਹਦਾ ਵਿਰੋਧ ਕਰਨਾ ਪਏਗਾ। ਜੇ ਤੁਸੀਂ ਉਹਦਾ ਵਿਰੋਧ ਨਹੀਂ ਕਰੋਗੇ ਤਾਂ ਤੁਸੀਂ ਰੋਕ ਨਹੀਂ ਪਾਓਗੇ। ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਖੁੱਡੀਆਂ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਖੁੱਡੀਆਂ ਸਾਹਿਬ ਨੂੰ ਇਹਦੇ ਉੱਪਰ ਧਿਆਨ ਦੇਣਾ ਚਾਹੀਦਾ ਤਾਂ ਕਿ ਇਹ ਜਿਹੜੀ ਜ਼ਬਰਦਸਤੀ tagging ਹੈ ਉਹ tagging ਰੁਕ ਜਾਵੇ। ਜੇ ਇਹ ਨਹੀਂ ਰੁਕਦੀ ਤਾਂ ਫਿਰ ਭਾਈ ਆਹ ਕੰਮ ਜਿਹੜਾ ਹੈਗਾ, ਦੁਕਾਨਦਾਰ ਤਾਂ ਫਿਰ ਸਾਮ ਦਾਮ ਦੰਡ ਭੇਦ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਕਹਿੰਦਾ ਕਿ ਮੇਰੇ ਪੱਲਿਓਂ ਲੱਥੇ ਅਤੇ ਕਿਸਾਨ ਕੋਲੇ ਜਾਏ। ਜਦੋਂ ਉਹਦੀ ਇੱਕ ਚੀਜ਼ ਨਿਕਲ ਗਈ, ਉਹ ਉਹਨੇ ਆਪਦਾ ਘਾਟਾ ਪੂਰਾ ਕਰ ਲਿਆ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਹੈਗੀ ਹੈ ਗੇਮ ਕਿਸਾਨ ਕੋਲੇ ਗਈ ਹੈ। ਆਖਰ 'ਤੇ ਬੋਝ ਆ ਕੇ ਤਾਂ ਕਿਸਾਨ ਦੇ ਸਿਰ 'ਤੇ ਹੀ ਪੈਣਾ ਹੈ। ਜੇ ਕਿਸਾਨ ਜਿਹੜਾ ਹੈਗਾ ਇਕੱਠੇ ਹੋ ਕੇ ਇਸ ਮਸਲੇ ਨੂੰ ਹੱਲ ਨਹੀਂ ਕਰਦੇ ਤਾਂ ਇਹ ਕੰਮ ਨਹੀਂ ਸੁਲਝਣਾ। ਹਾਂ, ਤੁਸੀਂ ਇਹ ਕਰ ਸਕਦੇ ਹੋ, ਕਿਸੇ ਡਿਸਟਰੀਬਿਊਟਰ ਨੂੰ, ਦਵਾਈ ਵਿਕਰੇਤਾ ਦੀ ਦੁਕਾਨ ਘੇਰ ਸਕਦੇ ਹੋ ਕਿ ਤੂੰ tagging ਕਰ ਰਿਹਾ, ਪਰੰਤੂ ਇਹ ਤਾਂ ਮਸਲੇ ਦਾ ਹੱਲ ਨਹੀਂ ਹੈਗਾ ਨਾ। ਮਸਲੇ ਦਾ ਹੱਲ ਇਹ ਹੈ ਕਿ ਪਿੱਛੋਂ ਉਹਦੇ ਤੱਕ ਸਮਾਨ ਕਿਉਂ ਪਹੁੰਚ ਰਿਹਾ। ਕੁਛ ਬੰਦੇ ਮਾੜੇ ਹੋਣਗੇ ਜਿਹੜਾ ਮਾੜੇ ਕੰਮ ਕਰਦੇ ਹੈ, ਪਰੰਤੂ ਜਿਹੜੀ ਆਮ ਇੱਕ ਰੂਟੀਨ ਦੇ ਵਿੱਚ ਚੱਲ ਰਿਹਾ, ਜੇ ਇਹਨੂੰ ਤੁਸੀਂ ਰੋਕੋਗੇ ਤਾਂ ਇਹਨੂੰ ਰੋਕਣਾ ਤਾਂ ਸਾਡੇ ਵੱਸ ਦਾ ਨਹੀਂ ਹੈਗਾ। ਸਾਡੀਆਂ ਕਿਸਾਨ ਯੂਨੀਅਨ, ਸਾਡੀ ਪੰਜਾਬ ਸਰਕਾਰ, ਸਾਡਾ ਖੇਤੀਬਾੜੀ ਵਿਭਾਗ, ਜੇ ਇਹ ਮਿਲ ਕੇ ਕੋਸ਼ਿਸ਼ ਕਰਦੇ ਹੈ ਤਾਂ ਹੀ ਖੇਤੀ ਦੇ ਵਿੱਚ ਸੁਧਾਰ ਹੋ ਸਕਦਾ, ਨਹੀਂ ਤਾਂ ਜਿਵੇਂ ਦੇਖੋ ਅਗਲੇ ਪਿਛਲੇ ਸਾਲਾਂ ਚੱਲ ਰਿਹਾ ਉਹੀ ਕੰਮ ਉਵੇਂ ਚੱਲਦਾ ਰਹੇਗਾ। ਤਾਂ ਉਮੀਦ ਹੈ ਕਿ ਤੁਸੀਂ ਜਿੰਨੇ ਵੀ ਵਿਅਕਤੀ ਹੋ, ਜਿਹੜੀ ਜਿਹੜੀ ਯੂਨੀਅਨ ਦੇ ਨਾਲ ਜੁੜੇ ਹੋ, ਤਾਂ ਤੁਸੀਂ ਉਸ ਯੂਨੀਅਨ ਨੂੰ ਇਹ ਮੁੱਦੇ ਦੇ ਉੱਪਰ ਬੋਲਣ ਲਈ ਕਹੋਗੇ। ਅਤੇ ਨਾਲ ਤੁਹਾਡਾ ਫਰਜ਼ ਇਹ ਬਣਦਾ ਕਿ ਤੁਸੀਂ ਜਿਹੜੀ ਵੀ ਪਾਰਟੀ ਨੂੰ ਜੁੜੇ ਹੋਏ ਹੋ ਅਤੇ ਉਸੇ ਪਾਰਟੀ ਦਾ ਜਿਹੜਾ ਵੀ ਕੋਈ ਮੇਨ ਲੀਡਰ ਹੈ ਤੁਹਾਡੇ ਇਲਾਕੇ ਦਾ, ਉਹਨੂੰ ਤੁਸੀਂ ਕਹੋਗੇ ਕਿ ਇਸ ਮੁੱਦੇ ਦੇ ਉੱਪਰ ਜਿਹੜਾ ਹੈਗਾ ਸਰਕਾਰ ਤੱਕ ਜਾਣ ਅਤੇ ਸਰਕਾਰ ਨੂੰ ਬੋਲਣ ਕਿ ਇਹ ਇੱਕ ਸਾਡਾ ਮੁੱਦਾ, ਇਸ ਮੁੱਦੇ ਨੂੰ ਸੁਲਝਾਇਆ ਜਾਵੇ, ਤਾਂ ਜਾ ਕੇ ਇਹ ਮਸਲਾ ਹੱਲ ਹੋ ਸਕਦਾ, ਨਹੀਂ ਤਾਂ ਇਹ ਮਸਲਾ ਹੱਲ ਨਹੀਂ ਹੋਣਾ। ਉਮੀਦ ਹੈ ਕਿ ਤੁਸੀਂ ਧਿਆਨ ਦੇਵੋਗੇ। ਮਿਹਰਬਾਨੀ ਦੋਸਤੋ।